Hallelujah, hallelujah, hallelujah. Thank you, Lord Jesus, Father, Jesus, Father, Jesus, Father. ਧੰਨਵਾਦ, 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 ਧੰਨਵਾਦ। ਓ ਸੱਚੇ ਤੇ ਸਾਮਰਥੀ ਪਰਮੇਸ਼ਵਰ, ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ। ਮੇਰੇ ਜ਼ਿੰਦਾ ਯਹੋਵਾ ਖੁਦਾਵੰਦ ਖੁਦਾ, ਮੇਰੇ ਕਦੂਸ ਪਰਮੇਸ਼ਵਰ, ਮੇਰੇ ਅਨੁਗ੍ਰਹਿਕਾਰੀ ਪਿਤਾ, ਮੇਰੇ ਕਿਰਪਾਲੂ ਔਰ ਦਿਆਲੂ ਪਰਮੇਸ਼ਵਰ ਜੀ, ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ, ਧੰਨਵਾਦ ਦੀ ਭੇਟਾ ਤੁਹਾਨੂੰ ਚੜ੍ਹਾਉਣਾ ਖੁਦਾਵੰਦ ਖੁਦਾ। ਓ ਮੇਰੇ ਜ਼ਿੰਦਾ ਯਹੋਵਾ ਪਰਮੇਸ਼ਵਰ, ਮੈਂ ਤੁਹਾਨੂੰ ਧੰਨਵਾਦ ਦੀ ਭੇਟਾ ਚੜ੍ਹਾਉਣਾ ਖੁਦਾਵੰਦ ਖੁਦਾ, ਮੈਂ ਤੁਹਾਨੂੰ ਧੰਨਵਾਦ ਦੀ ਭੇਟਾ ਚੜ੍ਹਾਉਣਾ ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ ਖੁਦਾਵੰਦ ਖੁਦਾ। ਅੱਜ ਦੇ ਦਿਨ ਦੇ ਲਈ ਮੇਰੇ ਪਿਆਰੇ ਪ੍ਰਭੂ ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਅੱਜ ਦੇ ਦਿਨ ਦੇ ਲਈ ਖੁਦਾਵੰਦ ਖੁਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ। ਅੱਜ ਦੇ ਸੁੰਦਰ ਸਮੇਂ ਦੇ ਲਈ ਅਸੀਂ ਤੇਰਾ ਧੰਨਵਾਦ ਕਰਦੇ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ, ਮੈਂ ਅਕਸਰ ਹੀ ਇਸ ਗੱਲ ਨੂੰ ਯਾਦ ਕਰਦਾ ਔਰ ਕਰਦਾ ਹੀ ਰਵਾਂਗਾ, ਤੇਰਾ ਧੰਨਵਾਦ, ਤੇਰਾ ਸ਼ੁਕਰਾਨਾ ਕਰਦਾ ਹੀ ਰਵਾਂਗਾ। ਖੁਦਾਵੰਦ ਖੁਦਾ, ਇਸ ਦਿਨ ਦੇ ਲਈ ਤੇਰਾ ਧੰਨਵਾਦ ਕਰਦਾ, ਇਹਨਾਂ ਸਾਹਾਂ ਦੇ ਲਈ ਤੇਰਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ। ਸੱਚਮੁੱਚ ਬਹੁਤ ਸਾਰੇ ਐਸੇ ਲੋਕ ਆ ਜੋ ਇਸ ਦਿਨ ਨੂੰ ਵੇਖ ਨਹੀਂ ਪਾਏ। ਖੁਦਾਵੰਦ ਖੁਦਾ, ਤੂੰ ਆਪਣੇ ਅਨੁਗ੍ਰਹਿ ਦੇ ਹੇਠ ਸਾਨੂੰ ਰੱਖਿਆ, ਸੰਭਾਲ ਕੇ ਰੱਖਿਆ। ਇਸ ਗੱਲ ਲਈ ਅਸੀਂ ਤੇਰਾ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜ੍ਹਾਉਂਦਾ ਹੈ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪ੍ਰਭੂ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ। ਸਾਡੀ ਪ੍ਰਾਰਥਨਾ ਖੁਦਾਵੰਦ ਖੁਦਾ ਅੱਜ ਤੇਰੇ ਸਨਮੁਖ ਆ, ਤੇਰੇ ਹਜ਼ੂਰ ਆ। ਤੁਸੀਂ ਸਾਡੀ ਇਸ ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਕਬੂਲ ਕਰ ਚੁੱਕੇ ਜੋ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ, ਜਿੰਨੇ ਵੀ ਤੇਰੇ ਲੋਕ ਆ, ਜਿੰਨੇ ਵੀ ਤੇਰੇ ਧੀਆਂ ਪੁੱਤਰ ਆ, ਬੱਚੇ ਆ, ਤੂੰ ਹਰ ਇੱਕ ਦੇ ਜੀਵਨ ਨੂੰ ਬੜਾ ਬਲੈਸ ਕਰ ਚੁੱਕਾ ਖੁਦਾਵੰਦ ਖੁਦਾ। ਹਰੇਕ ਦੇ ਜੀਵਨ ਨੂੰ ਬੜਾ ਬਲੈਸ ਕਰ ਚੁੱਕਾ ਖੁਦਾਵੰਦ ਖੁਦਾ। ਅੰਧਕਾਰ ਦੀਆਂ ਸ਼ਕਤੀਆਂ ਨੂੰ, ਨੈਗੇਟਿਵਿਟੀ ਦੇ ਪ੍ਰਭਾਵ ਨੂੰ ਤੂੰ ਆਪਣੇ ਲੋਕਾਂ ਦੇ ਜੀਵਨਾਂ ਦੇ ਵਿੱਚੋਂ ਤੋੜ ਚੁੱਕਾ ਵਾ, ਖਤਮ ਕਰ ਚੁੱਕਾ ਖੁਦਾਵੰਦ ਖੁਦਾ। ਤੁਸੀਂ ਹਰ ਇੱਕ ਦੇ ਜੀਵਨ ਦੇ ਵਿੱਚੋਂ ਨੈਗੇਟਿਵਿਟੀ ਦੇ ਪ੍ਰਭਾਵ ਨੂੰ ਤੋੜ ਚੁੱਕੇ ਜੋ, ਖਤਮ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜ੍ਹਾਉਣਾ ਖੁਦਾਵੰਦ ਖੁਦਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਵਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਸੱਚਮੁੱਚ ਤੁਸੀਂ ਸਾਡੇ ਜੀਵਨ ਦੇ ਵਿੱਚ ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਚੁੱਕੇ ਜੋ, ਆਪਣੀ ਵੱਡੀ ਸਾਮਰਥ ਨੂੰ ਪ੍ਰਗਟ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ ਖੁਦਾਵੰਦ ਖੁਦਾ।
ਤੁਸੀਂ ਮੇਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ, ਮੇਰੇ ਘਰਾਣੇ ਨੂੰ ਸੰਭਾਲ ਕੇ ਰੱਖ ਚੁੱਕੇ ਜੋ, ਮੇਰੀ ਫੈਮਿਲੀ ਨੂੰ ਸੰਭਾਲ ਕੇ ਰੱਖ ਚੁੱਕੇ ਜੋ, ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖ ਚੁੱਕੇ ਜੋ। ਖੁਦਾਵੰਦ ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ। ਜਿੰਨੇ ਵੀ ਭੈਣ ਭਰਾ ਖੁਦਾਵੰਦ ਖੁਦਾ ਸੱਚਮੁੱਚ ਇਸ ਪ੍ਰਾਰਥਨਾ ਦੇ ਵਸੀਲੇ ਤੁਹਾਨੂੰ ਯਾਦ ਕਰ ਰਹੇ ਆ, ਖੁਦਾਵੰਦ ਖੁਦਾ, ਤੁਸੀਂ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੀ ਆਪਣੀ ਵੱਡੀ ਯੋਜਨਾ ਨੂੰ, ਆਪਣੀ ਵੱਡੀ ਸਾਮਰਥ ਨੂੰ ਪ੍ਰਗਟ ਕਰ ਚੁੱਕੇ ਜੋ, ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਚੁੱਕੇ ਜੋ ਖੁਦਾਵੰਦ ਖੁਦਾ, ਆਪਣੇ ਅਨੁਗ੍ਰਹਿ ਨੂੰ ਕਰ ਚੁੱਕੇ ਜੋ ਖੁਦਾਵੰਦ ਖੁਦਾ। ਜਿੰਨੇ ਵੀ ਖੁਦਾਵੰਦ ਖੁਦਾ ਭੈਣ ਭਰਾ ਇਸ ਪ੍ਰਾਰਥਨਾ ਦੇ ਵਸੀਲੇ ਤੁਹਾਨੂੰ ਯਾਦ ਕਰ ਰਹੇ ਆ, ਤੁਹਾਡੇ ਸਨਮੁਖ ਆਪਣੀਆਂ ਵਿਨਤੀਆਂ ਪ੍ਰਾਰਥਨਾਵਾਂ ਨੂੰ ਰੱਖ ਰਹੇ ਆ, ਮੇਰੇ ਪਿਆਰੇ ਪ੍ਰਭੂ, ਤੁਸੀਂ ਹਰੇਕ ਦੇ ਜੀਵਨ ਦੇ ਵਿੱਚ ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਚੁੱਕੇ ਜੋ, ਤੁਸੀਂ ਆਪਣੀ ਦਇਆ ਨੂੰ ਪ੍ਰਗਟ ਕਰ ਚੁੱਕੇ ਹੋ। ਅਸੀਂ ਬਲੀਵ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ, ਅਸੀਂ ਬਲੀਵ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ ਖੁਦਾਵੰਦ ਖੁਦਾ, ਸੱਚਮੁੱਚ ਤੇਰਾ ਵਚਨ, ਤੇਰੇ ਵਚਨ ਦੇ ਅਨੁਸਾਰ ਖੁਦਾਵੰਦ ਖੁਦਾ ਸਾਡੇ ਜੀਵਨ ਆਸ਼ੀਸ਼ਿਤ ਆ, ਸਾਡੇ ਜੀਵਨ ਬਲੈਸਡ ਆ। ਖੁਦਾਵੰਦ ਖੁਦਾ, ਤੇਰਾ ਵਚਨ ਦੱਸਦਾ ਵਾ ਕਿ ਪਿਆਰੇ ਪ੍ਰਭੂ, ਜੋ ਸੋਚਾਂ ਤੁਸੀਂ ਸਾਡੇ ਵਿਖੇ ਸੋਚੀਆਂ ਵਾ, ਉਹ ਸ਼ਾਂਤੀ ਦੀਆਂ ਵਾ, ਉਹ ਭਲਾਈ ਦੀਆਂ ਵਾ। ਖੁਦਾਵੰਦ ਖੁਦਾ, ਉਹਨਾਂ ਸੋਚਾਂ ਨੂੰ ਉਸ ਵਚਨ ਦੇ ਅਨੁਸਾਰ ਤੁਸੀਂ ਅੱਜ ਸਾਡੇ ਜੀਵਨ ਦੇ ਵਿੱਚ ਪੂਰਾ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ, ਉਹਨਾਂ ਸੋਚਾਂ ਨੂੰ ਤੁਸੀਂ ਅੱਜ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨਾਂ ਦੇ ਵਿੱਚ ਪੂਰਿਆਂ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਸੋਚਾਂ ਨੂੰ ਤੁਸੀਂ ਸਾਡੇ ਜੀਵਨ ਦੇ ਵਿੱਚ ਪੂਰਾ ਕਰ ਚੁੱਕੇ ਜੋ। ਜੋ ਭਲਾਈ ਦੀਆਂ ਸੋਚਾਂ, ਸ਼ਾਂਤੀ ਦੀਆਂ ਸੋਚਾਂ ਸਾਡੇ ਜੀਵਨ ਦੇ ਲਈ ਤੁਸੀਂ ਸੋਚੀਆਂ ਵਾ, ਸੱਚਮੁੱਚ ਤੁਸੀਂ ਆਪਣੇ ਵਚਨ ਦੇ ਅਨੁਸਾਰ ਉਹਨੂੰ ਸਾਡੇ ਜੀਵਨ ਦੇ ਵਿੱਚ ਲਾਗੂ ਕਰ ਚੁੱਕੇ ਜੋ, ਪੂਰਾ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਇਹਨਾਂ ਬੁੱਲਾਂ ਤੋਂ ਖੁਦਾਵੰਦ ਖੁਦਾ ਤੁਹਾਡੇ ਨਾਮ ਦੀ ਮਹਿਮਾ ਕਰਦਾ ਵਾਂ, ਵਡਿਆਈ ਕਰਦਾ ਵਾਂ, ਉਸਤਤ ਕਰਦਾ ਖੁਦਾਵੰਦ ਖੁਦਾ। ਸੱਚਮੁੱਚ ਮੇਰੇ ਪਿਆਰੇ ਪ੍ਰਭੂ, ਓ ਮੇਰੇ ਜ਼ਿੰਦਾ ਯਹੋਵਾ, ਕਦੂਸ ਪਰਮੇਸ਼ਵਰ, ਤੁਹਾਡੇ ਨਾਮ ਨੂੰ ਇੱਜ਼ਤ ਮਿਲੇ, ਜਲਾਲ ਮਿਲੇ, ਮਹਿਮਾ ਮਿਲੇ। ਮੇਰੇ ਪਿਆਰੇ ਪ੍ਰਭੂ, ਤੇਰਾ ਨਾਮ ਉਸਤਤ ਦੇ ਯੋਗ ਆ, ਤੇਰਾ ਨਾਮ ਖੁਦਾਵੰਦ ਖੁਦਾ ਵਡਿਆਈ ਦੇ ਯੋਗ ਆ। ਮੇਰੇ ਪਿਆਰੇ ਪ੍ਰਭੂ, ਅਸੀਂ ਤੁਹਾਡੇ ਨਾਮ ਦੀ ਮਹਿਮਾ ਨੂੰ ਕਰ ਪਾਏ, ਇਸ ਲਈ ਤੁਹਾਡਾ ਸ਼ੁਕਰੀਆ ਅਦਾ ਕਰਦੇ। ਤੁਹਾਡੇ ਨਾਮ ਦੀ ਵਡਿਆਈ ਕਰ ਪਾਏ, ਇਸ ਲਈ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਮੇਰੇ ਪਿਆਰੇ ਪ੍ਰਭੂ। ਸੱਚਮੁੱਚ ਤੁਸੀਂ ਸਾਨੂੰ ਸੰਭਾਲ ਕੇ ਰੱਖ ਚੁੱਕੇ ਜੋ, ਆਪਣੀ ਵੱਡੀ ਦਇਆ ਨੂੰ ਸਾਡੀਆਂ ਜ਼ਿੰਦਗੀਆਂ ਦੇ ਵਿੱਚ, ਸਾਡੇ ਜੀਵਨਾਂ ਦੇ ਵਿੱਚ ਪ੍ਰਗਟ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਪ੍ਰਗਟ ਕਰ ਚੁੱਕੇ ਜੋ ਖੁਦਾਵੰਦ ਖੁਦਾ। ਸਾਡੇ ਚਾਲ ਚੱਲਣ ਨੂੰ ਸ਼ੁੱਧ ਕਰ ਚੁੱਕੇ ਜੋ, ਸਾਡੇ ਚਾਲ ਚੱਲਣ ਨੂੰ ਪਵਿੱਤਰ ਕਰ ਚੁੱਕੇ ਜੋ, ਸਾਡੇ ਬੋਲ ਚਾਲ ਨੂੰ ਪਵਿੱਤਰ ਕਰ ਚੁੱਕੇ ਜੋ ਖੁਦਾਵੰਦ ਖੁਦਾ। ਜੋ ਵੀ ਸੰਸਾਰ ਦੀਆਂ ਗੱਲਾਂ ਸੀ, ਅੱਜ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਚੁੱਕੇ ਜੋ। ਸੰਸਾਰ ਵਾਲੇ ਜੀਵਨ ਨੂੰ ਅੱਜ ਸਾਡੇ ਜੀਵਨ ਦੇ ਵਿੱਚੋਂ ਦੂਰ ਕਰ ਚੁੱਕੇ ਜੋ।
ਪਿਤਾ, ਸੱਚਮੁੱਚ ਤੁਸੀਂ ਸਾਡੇ ਜੀਵਨ ਨੂੰ ਪਵਿੱਤਰਤਾਈ ਦੇ ਵਿੱਚ ਨਾਲ ਭਰ ਚੁੱਕੇ ਜੋ, ਪਵਿੱਤਰਤਾਈ ਦੇ ਨਾਲ ਭਰ ਚੁੱਕੇ ਜੋ। ਖੁਦਾਵੰਦ ਖੁਦਾ, ਤੁਸੀਂ ਸਾਡੇ ਜੀਵਨ ਨੂੰ ਪਵਿੱਤਰਤਾਈ ਦੇ ਨਾਲ ਭਰ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ। ਖੁਦਾਵੰਦ ਖੁਦਾ, ਤੁਸੀਂ ਸਾਡੇ ਜੀਵਨ ਨੂੰ ਛੂਹ ਚੁੱਕੇ ਜੋ, ਬਲੈਸ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਤੁਸੀਂ ਸਾਡੇ ਜੀਵਨ ਨੂੰ ਛੂਹ ਚੁੱਕੇ ਜੋ, ਬਲੈਸ ਕਰ ਚੁੱਕੇ ਜੋ। ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਜਿੰਨੇ ਵੀ ਖੁਦਾਵੰਦ ਖੁਦਾ ਤੇਰੇ ਲੋਕ ਆ, ਤੈਨੂੰ ਜਾਣਦੇ ਆ, ਤੁਸੀਂ ਹਰ ਇੱਕ ਦੇ ਜੀਵਨ ਦੇ ਵਿੱਚ ਪਿਤਾ ਆਪਣੇ ਵੱਡੇ ਅਨੁਗ੍ਰਹਿ ਨੂੰ ਪ੍ਰਗਟ ਕਰ ਚੁੱਕੇ ਜੋ, ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਚੁੱਕੇ ਜੋ। ਮੇਰੇ ਯਹੋਵਾ ਪਿਤਾ, ਮੇਰੀ ਪ੍ਰਾਰਥਨਾ ਉਹਨਾਂ ਭੈਣ ਭਰਾਵਾਂ ਦੇ ਲਈ ਜਿਨ੍ਹਾਂ ਦਾ ਜੀਵਨ ਅੱਜ ਵੀ ਨਸ਼ਿਆਂ ਦੇ ਵਿੱਚ ਆ। ਖੁਦਾਵੰਦ ਖੁਦਾ, ਮੇਰੀ ਪ੍ਰੇਅਰ ਹੈ ਇਸ ਸਮੇਂ ਉਹਨਾਂ ਭਰਾਵਾਂ ਦੇ ਲਈ ਜਿਨ੍ਹਾਂ ਦਾ ਜੀਵਨ ਅੱਜ ਵੀ ਨਸ਼ਿਆਂ ਦੇ ਵਿੱਚ ਆ। ਖੁਦਾਵੰਦ ਖੁਦਾ, ਸੱਚਮੁੱਚ ਤੁਸੀਂ ਉਹਨਾਂ ਨੂੰ ਉਹਨਾਂ ਨਸ਼ਿਆਂ ਦੇ ਵਿੱਚੋਂ ਬਾਹਰ ਕੱਢ ਚੁੱਕੇ ਜੋ, ਉਹਨਾਂ ਨਸ਼ਿਆਂ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਚੁੱਕੇ ਜੋ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਸ ਨਸ਼ੇ ਦੇ ਕੋਹੜ ਨੂੰ ਖਤਮ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਉਹਨਾਂ ਦੇ ਜੀਵਨਾਂ ਦੇ ਵਿੱਚ ਉਸ ਨਸ਼ੇ ਦੇ ਕੋਹੜ ਨੂੰ ਖਤਮ ਕਰ ਚੁੱਕੇ ਜੋ। ਮੈਂ ਬਲੀਵ ਕਰਦਾ ਵਾਂ, ਵਿਸ਼ਵਾਸ ਕਰਦਾ, ਐਸੀਆਂ ਐਸੀਆਂ ਯੋਜਨਾਵਾਂ ਖੁਦਾਵੰਦ ਖੁਦਾ ਤੁਸੀਂ ਉਹਨਾਂ ਦੀਆਂ ਜ਼ਿੰਦਗੀਆਂ 'ਚ ਬਣਾ ਚੁੱਕੇ ਜੋ। ਉਹਨਾਂ ਨੂੰ ਉਸ ਲਾਈਫ 'ਚੋਂ, ਉਸ ਅੰਧਕਾਰ ਦੇ ਵਿੱਚੋਂ ਤੁਸੀਂ ਬਾਹਰ ਕੱਢ ਕੇ ਆਪਣੇ ਚਾਨਣ ਦੇ ਵਿੱਚ ਲੈ ਕੇ ਆ ਚੁੱਕੇ ਜੋ। ਖੁਦਾਵੰਦ ਖੁਦਾ, ਤੁਹਾਡਾ ਚਾਨਣ ਉਹਨਾਂ ਤੇ ਚਮਕ ਚੁੱਕਾ ਵਾ। ਖੁਦਾਵੰਦ ਖੁਦਾ, ਤੁਹਾਡਾ ਚਾਨਣ ਉਹਨਾਂ ਤੇ ਚਮਕ ਚੁੱਕਾ। ਮੇਰੇ ਪਿਆਰੇ ਪ੍ਰਭੂ, ਤੁਹਾਡਾ ਚਾਨਣ ਉਹਨਾਂ ਤੇ ਚਮਕ ਚੁੱਕਾ। ਮੇਰੇ ਪਿਆਰੇ ਪਰਮੇਸ਼ਰ, ਤੁਸੀਂ ਸਾਨੂੰ ਵੀ ਇਸਤੇਮਾਲ ਕਰ ਚੁੱਕੇ ਜੋ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ, ਆਪਣੀਆਂ ਰੂਹਾਂ ਨੂੰ ਬਚਾਉਣ ਦੇ ਲਈ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਵੀ ਇਸਤੇਮਾਲ ਕਰ ਚੁੱਕੇ ਜੋ। ਤੁਸੀਂ ਕਿਹਾ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਖੁਦਾਵੰਦ ਖੁਦਾ, ਅੱਜ ਮੈਂ ਮੰਗ ਕਰਦਾ ਵਾਂ, ਖੁਦਾਵੰਦ ਖੁਦਾ, ਮੈਂ ਅੱਜ ਮੰਗ ਕਰਦਾ ਵਾਂ ਪਿਤਾ, ਜਿੰਨੇ ਵੀ ਤੇਰੇ ਲੋਕ ਅੰਧਕਾਰ ਦੇ ਵਿੱਚ ਆ, ਪਾਪ ਦੇ ਵਿੱਚ ਫਸੇ ਹੋਏ ਆ ਅਜੇ ਵੀ, ਮੇਰੇ ਪਿਆਰੇ ਪਰਮੇਸ਼ਰ, ਸੱਚਮੁੱਚ ਤੁਸੀਂ ਉਹਨਾਂ ਲੋਕਾਂ ਨੂੰ ਬਚਾ ਚੁੱਕੇ ਜੋ ਪਿਤਾ। ਖੁਦਾਵੰਦ ਖੁਦਾ, ਉਹਨਾਂ ਤੱਕ ਸੁਸਮਾਚਾਰ ਪਹੁੰਚੇ, ਉਸ ਜ਼ਰੀਏ ਤੁਸੀਂ ਸਾਨੂੰ ਇਸਤੇਮਾਲ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਉਹਨਾਂ ਕੰਮਾਂ ਦੇ ਲਈ ਤੁਸੀਂ ਸਾਨੂੰ ਇਸਤੇਮਾਲ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ, ਉਹਨਾਂ ਕੰਮਾਂ ਦੇ ਲਈ ਤੁਸੀਂ ਸਾਨੂੰ ਇਸਤੇਮਾਲ ਕਰ ਚੁੱਕੇ ਜੋ। ਮੇਰੇ ਪਿਆਰੇ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਿਆਰੇ ਪਰਮੇਸ਼ਰ, ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਸੱਚਮੁੱਚ ਜਿੰਨੇ ਵੀ ਲੋਕ ਤੁਹਾਨੂੰ ਜਾਣਦੇ ਆ ਮੇਰੇ ਪਿਆਰੇ ਪ੍ਰਭੂ, ਉਹਨਾਂ ਦੀ ਮਨਾਂ ਦੀ ਹਰ ਇੱਕ ਇੱਛਾ ਨੂੰ, ਡਿਜ਼ਾਇਰ ਨੂੰ, ਖੁਆਇਸ਼ ਨੂੰ ਤੁਸੀਂ ਪੂਰਿਆਂ ਕਰ ਚੁੱਕੇ ਜੋ।
ਤੁਸੀਂ ਪੂਰੀਆਂ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਪੂਰੀਆਂ ਕਰ ਚੁੱਕੇ ਜੋ। ਤੁਹਾਡਾ ਧੰਨਵਾਦ ਕਰਦਾ ਵਾਂ, ਤੁਹਾਡਾ ਸ਼ੁਕਰਾਨਾ ਕਰਦਾ ਵਾਂ, ਤੁਹਾਡਾ ਦਿਲ ਦੀ ਗਹਿਰਾਈ ਤੋਂ ਮੇਰੇ ਪਿਆਰੇ ਪ੍ਰਭੂ ਜੀ ਧੰਨਵਾਦ ਕਰਦਾ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ, ਕਿਰਪਾਲੂ ਜੋ, ਦਿਆਲੂ ਜੋ, ਸਰਵ ਸ਼ਕਤੀਮਾਨ ਪਰਮੇਸ਼ਵਰ ਜੋ। ਖੁਦਾਵੰਦ ਖੁਦਾ, ਮੈਂ ਤੁਹਾਡਾ ਸਭ ਗੱਲਾਂ ਲਈ ਧੰਨਵਾਦ ਕਰਦਾ, ਧੰਨਵਾਦ ਕਰਦਾ ਖੁਦਾਵੰਦ ਖੁਦਾ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਡੇ ਜੀਵਨ ਨੂੰ ਛੂ ਚੁੱਕੇ ਜੋ, ਤੁਸੀਂ ਸਾਡੇ ਜੀਵਨ ਨੂੰ ਛੂ ਚੁੱਕੇ ਜੋ, ਇਹਨੂੰ ਨਰੋਇਆ ਕਰ ਚੁੱਕੇ ਜੋ, ਚੰਗਾ ਕਰ ਚੁੱਕੇ ਜੋ ਖੁਦਾਵੰਦ ਖੁਦਾ, ਇਹਨੂੰ ਨਰੋਇਆ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ। ਜੋ ਬੋਡੀ, ਜੋ ਸਰੀਰ ਤੁਹਾਡੀ ਵੱਲੋਂ ਸਟਾਰਟਿੰਗ ਟਾਈਮ ਤੇ ਬਣਾਇਆ ਗਿਆ ਸੀ ਖੁਦਾਵੰਦ ਖੁਦਾ, ਨਿਸ਼ਚੇ ਸੱਚਮੁੱਚ ਤੁਸੀਂ ਸਾਡੇ ਜੀਵਨਾਂ ਨੂੰ ਉਵੇਂ ਦਾ ਬਣਾ ਚੁੱਕੇ ਜੋ, ਸਾਡੀਆਂ ਬੋਡੀਆਂ ਨੂੰ ਉਵੇਂ ਦਾ ਬਣਾ ਚੁੱਕੇ ਜੋ। ਪਿਆਰੇ ਪ੍ਰਭੂ, ਤੁਸੀਂ ਆਪਣੇ ਬੱਚਿਆਂ ਨੂੰ ਉਵੇਂ ਦਾ ਬਣਾ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਤੇਰਾ ਵਚਨ ਦੱਸਦਾ ਵਾ ਕਿ ਜਿਸ ਕਿਸੇ ਨੂੰ ਸਮਝ ਦੀ, ਬੁੱਧ ਦੀ ਘਟੀ ਆ, ਕਮੀ ਆ, ਉਹ ਮੇਰੇ ਕੋਲੋਂ ਮੰਗੇ। ਖੁਦਾਵੰਦ ਖੁਦਾ, ਸੱਚਮੁੱਚ ਤੁਸੀਂ ਸਾਨੂੰ ਬੁੱਧੀ ਦੇ ਨਾਲ ਨਵਾਜ਼ ਚੁੱਕੇ ਜੋ, ਬੁੱਧੀ ਸਮਝ ਦਾ ਸਾਨੂੰ ਵਰਦਾਨ ਦੇ ਚੁੱਕੇ ਜੋ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਬਹੁਤਾਇਤ ਦੇ ਨਾਲ ਇਸਤੇਮਾਲ ਕਰ ਚੁੱਕੇ ਜੋ, ਆਪਣੀ ਸਮਝ ਦੇ ਨਾਲ ਭਰ ਚੁੱਕੇ ਜੋ, ਉਸ ਬੁੱਧੀ ਦੇ ਨਾਲ ਭਰ ਚੁੱਕੇ ਜੋ ਖੁਦਾਵੰਦ ਖੁਦਾ, ਜਿਹਦੇ ਨਾਲ ਅਸੀਂ ਤੇਰੀ ਸੇਵਕਾਈ ਦੇ ਕੰਮਾਂ ਨੂੰ ਕਰ ਪਾਈਏ, ਅਸੀਂ ਤੁਹਾਡੀ ਸੇਵਾ ਦੇ ਕੰਮ ਨੂੰ, ਕਾਰਜ ਨੂੰ ਕਰ ਪਾਈਏ ਮੇਰੇ ਪਿਆਰੇ ਪ੍ਰਭੂ। ਹੁਣ ਤੱਕ ਅਸੀਂ ਜੋ ਕੁਛ ਵੀ ਹਾਂ ਖੁਦਾਵੰਦ ਖੁਦਾ, ਸਭ ਤੇਰੇ ਓਟ ਆਸਰੇ ਦੇ ਸਦਕਾ ਹੀ ਆ। ਸਾਡਾ ਆਪਣਾ ਸਾਡੇ ਵਿੱਚ ਕੁਛ ਵੀ ਨਹੀਂ ਹੈ ਖੁਦਾਵੰਦ ਖੁਦਾ। ਅੱਜ ਅਸੀਂ ਜਿਸ ਵੀ ਮੁਕਾਮ ਤੇ ਹਾਂ, ਇਹ ਤੇਰਾ ਵੱਡਾ ਫਜ਼ਲ ਆ। ਅੱਜ ਅਸੀਂ ਜਿਸ ਵੀ ਲੈਵਲ ਦੇ ਵਿੱਚ ਕੰਮ ਕਰ ਰਹੇ ਹਾਂ ਪ੍ਰਭੂ, ਇਹ ਤੁਹਾਡੀ ਵੱਡੀ ਦਇਆ ਤੇ ਤੁਹਾਡਾ ਅਨੁਗ੍ਰਹਿ ਆ। ਖੁਦਾਵੰਦ ਖੁਦਾ, ਇਹ ਅਨੁਗ੍ਰਹਿ, ਇਹ ਦਇਆ ਸਦਾ ਸਾਡੇ ਜੀਵਨਾਂ ਦੇ ਵਿੱਚ ਕੰਮ ਕਰਦੀ ਰਹੇ। ਮੇਰੇ ਪਿਆਰੇ ਪ੍ਰਭੂ ਜੀ, ਇਹ ਦਇਆ, ਇਹ ਅਨੁਗ੍ਰਹਿ ਸਦਾ ਸਾਡੇ ਜੀਵਨਾਂ ਦੇ ਵਿੱਚ ਕੰਮ ਕਰਦਾ ਰਹੇ ਮੇਰੇ ਪਿਆਰੇ ਪਰਮੇਸ਼ਵਰ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਕਿਰਪਾਲੂ ਔਰ ਦਿਆਲੂ ਪਰਮੇਸ਼ਵਰ ਜੀ, ਤੁਸੀਂ ਮਹਾਨ ਜੋ, ਦਇਆਵਾਨ ਜੋ, ਤੁਸੀਂ ਸਾਡੇ ਜੀਵਨਾਂ ਨੂੰ ਛੂ ਚੁੱਕੇ ਜੋ, ਚੰਗਾ ਕਰ ਚੁੱਕੇ ਜੋ ਖੁਦਾਵੰਦ ਖੁਦਾ। ਤੁਸੀਂ ਸਾਡੇ ਜੀਵਨਾਂ ਨੂੰ ਛੂ ਚੁੱਕੇ ਜੋ, ਚੰਗਾ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ। ਓ ਲਿਹੀ ਜ਼ਿਖਾਰਾ ਬਰਾ ਸਮਰਾ ਬਰਾ ਜ਼ਕੂਨਾ ਬੇਨ ਅੰਦਰੀ ਅਲਾ ਮੇ ਸ਼ੇਖੇਰੇ ਬੇਰੇ ਬੇਰੇ। Thank you, Lord Jesus Father, Jesus Father, Jesus Father, Jesus Father. ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੁਸੀਂ ਮਹਾਨ ਜੋ, ਦਇਆਵਾਨ ਜੋ, ਦਇਆਵਾਨ ਜੋ ਖੁਦਾਵੰਦ ਖੁਦਾ। ਸੱਚਮੁੱਚ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜ੍ਹਾਉਂਦੇ ਖੁਦਾਵੰਦ ਖੁਦਾ। ਤੁਸੀਂ ਇਹਨੂੰ ਗ੍ਰਹਿਣ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਇਹਨੂੰ ਗ੍ਰਹਿਣ ਕਰ ਚੁੱਕੇ ਜੋ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ, ਧੰਨਵਾਦ ਕਰਦਾ। ਸੱਚਮੁੱਚ ਪਿਤਾ, ਅੱਜ ਦੀ ਸਾਡੀ ਇਸ ਬੇਨਤੀ ਨੂੰ, ਪ੍ਰਾਰਥਨਾ ਨੂੰ ਤੁਸੀਂ ਸੁਣ ਚੁੱਕੇ ਜੋ, ਪੂਰਿਆਂ ਕਰ ਚੁੱਕੇ ਜੋ ਖੁਦਾਵੰਦ ਖੁਦਾ, ਸੁਣ ਚੁੱਕੇ ਜੋ, ਇਹਨੂੰ ਪੂਰਾ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਇਹਨੂੰ ਪੂਰਾ ਕਰ ਚੁੱਕੇ ਜੋ ਖੁਦਾਵੰਦ ਖੁਦਾ, ਤੁਸੀਂ ਇਹਨੂੰ ਪੂਰਾ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ, ਸੱਚਮੁੱਚ ਤੁਸੀਂ ਸਾਨੂੰ ਬਹੁਤਾਇਤ ਦੇ ਨਾਲ ਇਸਤੇਮਾਲ ਕਰ ਚੁੱਕੇ ਜੋ, ਇਸਤੇਮਾਲ ਕਰ ਚੁੱਕੇ ਜੋ ਖੁਦਾਵੰਦ ਖੁਦਾ। ਤੁਸੀਂ ਸਾਡੇ ਜੀਵਨ ਦੇ ਵਿੱਚ ਆਪਣੀ ਵੱਡੀ ਦਇਆ ਨੂੰ, ਆਪਣੀ ਸ਼ਾਂਤੀ ਨੂੰ ਪ੍ਰਗਟ ਕਰ ਚੁੱਕੇ ਜੋ ਖੁਦਾਵੰਦ ਖੁਦਾ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਸਾਡੇ ਪਰਿਵਾਰ ਦੇ ਵਿੱਚ ਮੈਂਬਰ ਆ, ਹਰ ਇੱਕ ਮੈਂਬਰ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਚੁੱਕੇ ਜੋ, ਹਰ ਇੱਕ ਮੈਂਬਰ ਨੂੰ ਤੁਸੀਂ ਪ੍ਰੋਟੈਕਟ ਕਰਕੇ ਰੱਖ ਚੁੱਕੇ ਜੋ। ਹਰੇਕ ਦੇ ਅੰਦਰ ਆਉਣ ਜਾਣ ਦੇ ਵਿੱਚ ਖੁਦਾਵੰਦ ਖੁਦਾ ਤੂੰ ਆਪਣੇ ਵਚਨ ਦੇ ਅਨੁਸਾਰ ਬਲੈਸ ਕਰ ਚੁੱਕਾ ਵਾ। ਹਰੇਕ ਦੇ ਅੰਦਰ ਆਉਣ ਜਾਣ ਦੇ ਵਿੱਚ ਪਿਤਾ ਜੀ ਤੁਸੀਂ ਸੱਚਮੁੱਚ ਸਾਨੂੰ ਬਲੈਸ ਕਰ ਚੁੱਕੇ ਜੋ, ਆਪਣੇ ਲੋਕਾਂ ਨੂੰ ਬਲੈਸ ਕਰ ਚੁੱਕੇ ਜੋ ਖੁਦਾਵੰਦ ਖੁਦਾ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ। ਆਪਣੀ ਲਾਈਫ ਨੂੰ, ਆਪਣੇ ਜੀਵਨ ਨੂੰ ਤੁਹਾਡੇ ਪਾਕ ਹੱਥਾਂ ਦੇ ਵਿੱਚ ਸੌਂਪਦਾ, ਸਮਰਪਿਤ ਕਰਦਾ ਖੁਦਾਵੰਦ ਖੁਦਾ। ਆਪਣੇ ਆਪ ਨੂੰ ਸਰੈਂਡਰ ਕਰਦਾ ਖੁਦਾਵੰਦ ਖੁਦਾ, ਆਪਣੇ ਆਪ ਨੂੰ ਸਰੈਂਡਰ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਸ਼ੁਕਰੀਆ ਅਦਾ ਕਰਦਾ ਤੁਹਾਡਾ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਅੱਜ ਦੇ ਮੌਸਮ ਦੇ ਲਈ, ਅੱਜ ਦੇ ਸਮੇਂ ਦੇ ਲਈ, ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਸੱਚਮੁੱਚ ਪਿਤਾ, ਮੇਰਾ ਘਰਾਣਾ, ਮੇਰਾ ਪਰਿਵਾਰ, ਮੇਰੇ ਬੱਚੇ, ਮੇਰੇ ਫੈਮਿਲੀ, ਹਰ ਇੱਕ ਉਹ ਜੀ, ਹਰ ਇੱਕ ਉਹ ਪਰਸਨ ਖੁਦਾਵੰਦ ਖੁਦਾ ਜੋ ਤੈਨੂੰ ਜਾਣਦਾ ਔਰ ਮੇਰੇ ਨੌਨ ਚ ਆ, ਤੁਸੀਂ ਹਰੇਕ ਦੀ ਜ਼ਿੰਦਗੀ ਨੂੰ ਖੁਦਾਵੰਦ ਖੁਦਾ ਬਦਲਾ ਚੁੱਕੇ ਜੋ, ਉਸ ਚੇਂਜ ਨੂੰ ਲੈ ਕੇ ਆ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰੀਆ ਅਦਾ ਕਰਦਾ, ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਨਿਸ਼ਚੇ ਮੇਰੇ ਪਿਆਰੇ ਪਰਮੇਸ਼ਰ, ਸੱਚਮੁੱਚ ਪਿਤਾ ਤੁਸੀਂ ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਦਿੱਤਾ ਵਾ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਆਪਣੇ ਜੀਵਨ ਦੇ ਲਈ ਵੀ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਸਾਹਾਂ ਨੂੰ ਦੇਣ ਵਾਲੇ ਤੁਸੀਂ ਜੋ ਮੇਰੇ ਪਿਆਰੇ ਪਰਮੇਸ਼ਰ ਜੀ, ਇਹਨਾਂ ਸਾਹਾਂ ਨੂੰ ਦੇਣ ਵਾਲੇ ਤੁਸੀਂ ਹੋ। ਸਭ ਗੱਲਾਂ ਲਈ ਖੁਦਾਵੰਦ ਖੁਦਾ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੇਰੇ ਪਿਆਰੇ ਪ੍ਰਭੂ ਜੀ, ਸੱਚਮੁੱਚ ਮੈਂ ਮੰਗਦਾ ਹਾਂ ਸਾਡੇ ਉਧਾਰਕਰਤਾ ਤੁਹਾਡੇ ਪ੍ਰਿਯ ਪੁੱਤਰ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ 'ਚ ਖੁਦਾਵੰਦ ਖੁਦਾ ਮੈਂ ਮੰਗਦਾ। ਆਮੀਨ, ਆਮੀਨ, ਆਮੀਨ। Hallelujah, hallelujah, hallelujah.